ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਲੋਕ ਮਹਿਲਾ ਪਹਿਲਾ। ਸਿੰਮਲ ਰੁਖ ਸਰਾਇਰਾ ਅਤਿ ਦੀਰਘ ਅਤਿ ਮੁੱਚ। ਹੋਇ ਜੇ ਆਵੇਂ ਆਸ ਕਰ ਜਾਹਿ ਨਿਰਾਸੇ ਕਿਤ। ਫਲ ਫਿੱਕੇ ਫੁੱਲ ਬਕ ਬਕੇ ਕੰਮ ਨ ਆਵੇ ਪਤ। ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤਤ। ਸਭ ਕੋ ਨਿਵੈ ਆਪ ਕੋ ਪਰ ਕੋ ਨਿਵੈ ਨ ਕੋਏ। ਧਰ ਤਾਰਾਜ਼ੂ ਤੋਲੀਐ ਨਿਵੈ ਸੋ ਗੋਰਾ ਹੋਏ। ਅਪਰਾਧੀ ਦੂਣਾ ਨਿਵੈ ਜੋ ਹੰਤਾ ਮਿਲ ਗਾਹੇ। ਸੀਸ ਨਿਵਾਈਐ ਕਿਆ ਥੀਐ ਜਾ ਹਿਰਦੈ ਕੁਸੁੱਧੈ ਜਾਹੇ। ਮਹਿਲਾ ਪਹਿਲਾ। ਪੜ ਪੁਸਤਕ ਸੰਧਿਆ ਬਾਦੰ। ਸਿਲ ਪੂਜਸ ਬਗੁਲ ਸਮਾਦੰ। ਮੁਖ ਝੂੜ ਬਿਭੂਖਣ ਸਾਰੰ। ਤ੍ਰੈ ਪਾਲ ਤਿਹਾਲ ਵਿਚਾਰੰ। ਗਲ ਮਾਲਾ ਤਿਲਕ ਲਿਲਾਟੰ। ਦੋਇ ਧੋਤੀ ਬਸਤਰ ਕੁਪਾਟੰ। ਜੇ ਜਾਣਸ ਬ੍ਰਹਮੰ ਕਰਮੰ ਸਭ ਫੋਕਟ ਨਿਹਚੋ ਕਰਮੰ। ਕਹੋ ਨਾਨਕ ਨਿਹਚੋ ਧਿਆਵੈ ਬਿਨ ਸਤਿਗੁਰ ਵਾਟ ਨਾ ਪਾਵੈ। ਪਉੜੀ। ਕੱਪੜ ਰੂਪ ਸੁਹਾਵਣਾ ਝਟ ਦੁਨੀਆ ਅੰਦਰ ਜਾਵਣਾ। ਮੰਦਾ ਚੰਗਾ ਆਪਣਾ ਆਪੇ ਕੀਤਾ ਪਾਵਣਾ। ਹੁਕਮ ਕੀਏ ਮਨ ਭਾਵਦੇ ਰਾਹ ਭੀੜੈ ਅੱਗੇ ਜਾਵਣਾ। ਨੰਗਾ ਦੋਜ਼ਖ ਚਾਲਿਆ ਤਾਂ ਦਿਸੈ ਖਰਾ ਡਰਾਵਣਾ। ਕਰ ਔਗਣ ਪਛੋਤਾਵਣਾ, ਕਰ ਔਗਣ ਪਛੋਤਾਵਣਾ। ਸ਼ਲੋਕ ਮਹਿਲਾ ਪਹਿਲਾ ਗੁਰੂ ਨਾਨਕ ਪਾਤਸ਼ਾਹ ਜੀ ਦਾ ਸ਼ਲੋਕ ਹੈ ਜੀ। ਗੁਰੂ ਜੀ ਇੱਕ ਦ੍ਰਿਸ਼ਟਾਂਤ ਦੇ ਰਹੇ ਨੇ ਕਿ ਸਿੰਮਲ ਦਾ ਰੁੱਖ ਬੜਾ ਸਿੱਧਾ, ਉੱਚਾ ਅਤੇ ਮੋਟਾ ਹੁੰਦਾ ਹੈ। ਸਿੰਮਲ ਰੁੱਖ ਸਰਾਇਰਾ, ਸਰਾਇਰਾ ਮਾਅਨੇ ਸਿੱਧਾ, ਅਤਿ ਦੀਰਘ ਬੜਾ ਉੱਚਾ, ਅਤਿ ਮੁੱਚ ਬੜਾ ਮੋਟਾ। ਹੋਇ ਜੇ ਆਵੇਂ ਆਸ ਕਰ ਜਾਹਿ ਨਿਰਾਸੇ ਕਿਤ। ਪਰ ਜਿਹੜੇ ਪੰਛੀ ਇਸ ਉੱਚੇ ਰੁੱਖ ਨੂੰ ਦੇਖ ਕੇ ਤੇ ਸੋਹਣੇ ਸੋਹਣੇ ਇਹਦੇ ਲਾਲ ਫੁੱਲ ਦੇਖ ਕੇ ਦੂਰੋਂ ਆ ਜਾਂਦੇ ਨੇ, ਇਹਦੇ ਉੱਤੇ ਬੈਠਦੇ ਨੇ ਤੇ ਉਹ ਨਿਰਾਸ਼ ਹੋ ਕੇ ਕਿਉਂ ਜਾਂਦੇ ਨੇ? ਜਾਹਿ ਨਿਰਾਸੇ ਕਿਤ। ਹੋਇ ਜੇ ਆਵੇਂ ਆਸ ਕਰ, ਜਿਹੜੇ ਪੰਛੀ ਉਹਦੇ ਉੱਤੇ ਆਸ ਕਰਕੇ ਆਉਂਦੇ ਨੇ ਵੀ ਕੋਈ ਖਾਣ ਨੂੰ ਮਿਲੇਗਾ ਫਲ, ਉਹ ਨਿਰਾਸ਼ ਕਿਉਂ ਜਾਂਦੇ ਨੇ? ਜਾਹਿ ਨਿਰਾਸੇ ਕਿਤ। ਫਲ ਫਿੱਕੇ ਫੁੱਲ ਬਕ ਬਕੇ ਕੰਮ ਨਾ ਆਵੇ ਪੱਤ। ਕਿਉਂਕਿ ਨਿਰਾਸ਼ ਹੋ ਕੇ ਤਾਂ ਜਾਂਦੇ ਨੇ ਕਿ ਇਹਦੇ ਫਲ ਜਿਹੜੇ ਨੇ ਫਿੱਕੇ ਨੇ, ਫੁੱਲ ਬਕ ਬਕੇ, ਤੇ ਫੁੱਲ ਜਿਹੜੇ ਨੇ ਉਹ ਮੂੰਹ ਨੂੰ ਵੱਟਦੇ ਨੇ, ਜਾਣੀ ਇਹ ਵੀ ਖਾਣ ਯੋਗ ਨਹੀਂ ਹਨ। ਕੰਮ ਨਾ ਆਵੇ ਪੱਤ, ਨਾ ਹੀ ਇਹਦੇ ਪੱਤਰ ਉਹਨਾਂ ਪੰਛੀ ਦੇ ਕਿਸੇ ਕੰਮ ਆਉਂਦੇ ਹਨ। ਇਸ ਤੋਂ ਮਤਲਬ ਕੀ ਹੈ? ਅੱਗੇ ਮਹਾਰਾਜ ਅਗਲੀ ਪੰਕਤੀ ਕਹਿੰਦੇ ਨੇ, ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤਤ। ਮਿੱਠਤ ਸਭ ਤੋਂ ਵੱਡੀ ਚੀਜ਼ ਹੈ, ਬੰਦੇ ਵਿੱਚ ਨਿਮਰਤਾ ਮਿਠਾਸ ਹੋਵੇ। ਗੁਣ ਚੰਗਿਆਈਆਂ ਤਤ। ਤਤ ਦੀ ਗੱਲ ਇਹ ਹੈ, ਸੱਚ ਗਿਆਨ ਦੀ ਗੱਲ ਇਹ ਹੈ ਕਿ ਗੁਣ ਚੰਗਿਆਈਆਂ ਜਿਹੜੀਆਂ ਨੇ, ਇਹਨਾਂ ਕਰਕੇ ਮੁੱਲ ਹੈ।
ਉੱਚਾ ਉੱਚਾ ਲੰਮਾ ਰੁੱਖ, ਉਹਦਾ ਕੱਦ ਬੜਾ ਉੱਚਾ ਹੈ, ਉਹ ਮੋਟਾ ਵੀ ਬੜਾ ਹੈ, ਉਹ ਸਿੱਧਾ ਵੀ ਬੜਾ ਹੈ, ਲੇਕਿਨ ਉਹਦੇ ਕੋਲ ਗੁਣ ਵਾਲੀ ਚੀਜ਼ ਕੋਈ ਨਹੀਂ, ਨਾ ਫਲ, ਨਾ ਪੱਤੇ, ਨਾ ਕੋਈ ਚੀਜ਼ ਐਸੀ ਜਿਹੜੀ ਪੰਛੀਆਂ ਦੇ ਕੰਮ ਆ ਜਾਏ। ਉਹਨਾਂ ਦੇ ਕੰਮ ਕੁਛ ਨਹੀਂ ਆਉਣ ਵਾਲਾ ਉਹਦੇ ਉੱਤੇ। ਇਸ ਵਾਸਤੇ ਉਹ ਨਿਰਾਸ਼ ਹੋ ਕੇ ਜਾਂਦੇ ਨੇ। ਇਸ ਤਰ੍ਹਾਂ ਬੰਦਾ ਬੜਾ ਉੱਚਾ ਲੰਮਾ ਸੋਹਣਾ ਕੱਦਾਵਰ ਖੂਬਸੂਰਤ, ਉਹਦਾ ਲਿਬਾਸ ਬੜਾ ਸੋਹਣਾ ਪਹਿਨਿਆ ਹੋਵੇ, ਲੇਕਿਨ ਉਹਦੇ ਕੋਲ ਗੁਣ ਨਾ ਹੋਣ, ਉਹਦੀ ਨਿਮਰਤਾ ਨਾ ਹੋਵੇ, ਉਹਦੀ ਪਿਆਰ ਭਾਵਨਾਵਾਂ ਨਾ ਹੋਣ, ਮਿੱਠਤ ਨਾ ਹੋਵੇ, ਇਹ ਗੁਣਾਂ ਦੀ ਚੰਗਿਆਈਆਂ ਉਹਦੇ ਵਿੱਚ ਨਾ ਹੋਣ, ਤੇ ਉਹ ਸਿੰਬਲ ਵਰਗਾ ਹੀ ਹੈ। ਮੁੱਲ ਇਨਸਾਨ ਦੇ ਆਤਮਿਕ ਗੁਣਾਂ ਦਾ ਪਵੇਗਾ, ਮਾਨਸਿਕ ਗੁਣਾਂ ਦਾ ਪਵੇਗਾ। ਸਰੀਰਕ ਸੁੰਦਰਤਾ ਕਿਸੇ ਕੰਮ ਦੀ ਨਹੀਂ, ਕਿਉਂਕਿ ਇਹ ਬਿਨਸਨਹਾਰ ਹੈ, ਇਹ ਇੱਕੋ ਜਿਹੀ ਨਹੀਂ ਰਹਿੰਦੀ। ਸਭ ਕੋ ਨਿਵੈ ਆਪ ਕੋ, ਪਰ ਕੋ ਨਿਵੈ ਕੋਇ। ਤੇ ਨਿਮਰਤਾ, ਨਿਮਾਣਾਪਨ, ਮਿੱਠਾਪਨ ਵੀ ਖਾਲੀ ਜ਼ੁਬਾਨ ਕਰਕੇ ਨਾ ਹੋਵੇ, ਖਾਲੀ ਸਿਰ ਨਾ ਝੁਕੇ ਇਨਸਾਨ ਦਾ, ਬਲਕਿ ਹਿਰਦੇ ਕਰਕੇ, ਮਨ ਕਰਕੇ ਬੰਦਾ ਸੰਸਾਰ ਨਾਲ ਪਿਆਰ ਕਰੇ, ਸੰਸਾਰ ਨਾਲ ਮਿੱਠਾ ਸਲੂਕ ਕਰੇ, ਨਿਮਰਤਾ ਵਾਲੀ ਗੱਲ ਕਰੇ, ਉਹ ਮਨ ਕਰਕੇ, ਹਿਰਦੇ ਕਰਕੇ, ਦਿਲੋਂ ਸਤਿਕਾਰ ਕਰੇ। ਇਸ ਤਰ੍ਹਾਂ ਦਾ ਸਭ ਕੋ ਨਿਵੈ ਆਪ ਕੋ, ਪਰ ਕੋ ਨਿਵੈ ਨਾ ਕੋਇ। ਆਪਣੇ ਆਪ ਲਈ, ਆਪਣੇ ਮਤਲਬ ਲਈ ਸਾਰੇ ਨਿਵਦੇ ਨੇ, ਪਰ ਕਿਸੇ ਦੂਜੇ ਦੇ ਭਲੇ ਲਈ ਕੋਈ ਨਿਵਦਾ ਹੋਵੇ, ਕਿਸੇ ਦੂਜੇ ਦਾ ਮਾਨ ਸਤਿਕਾਰ ਕਰਕੇ ਕੋਈ ਨਿਵਦਾ ਹੋਵੇ, ਇਹ ਬੜੀ ਵੱਡੀ ਗੱਲ ਹੈ। ਵੈਸੇ ਵੀ ਨਿਵਣ ਵਾਲਾ ਕੋਈ ਛੋਟਾ ਨਹੀਂ ਹੁੰਦਾ। ਗੁਰੂ ਜੀ ਅਗਲਾ ਦ੍ਰਿਸ਼ਟਾਂਤ ਦਿੰਦੇ ਨੇ ਕਿ ਧਰ ਤਰਾਜ਼ੂ ਤੋਲੀਐ, ਨਿਵੈ ਸੋ ਗੋਰਾ ਹੋਏ। ਅਗਰ ਤਰਾਜ਼ੂ ਤੇ ਵੀ, ਤਰੱਕੜੀ ਤੇ ਵੀ ਅਸੀਂ ਕੋਈ ਵੱਟੇ ਪਾਉਂਦੇ ਹਾਂ, ਤੇ ਭਾਰਾ ਪਾਸਾ ਉਹ ਹੁੰਦਾ ਜਿਹੜਾ ਨਿਵਦਾ ਥੱਲੇ। ਜਿਹੜਾ ਪਲੜਾ ਉੱਚਾ ਰਹਿੰਦਾ ਹੈ, ਉਹਦਾ ਮੁੱਲ ਘੱਟ ਹੁੰਦਾ ਹੈ। ਜਿਹੜਾ ਪਲੜਾ ਨੀਚੇ ਜਾਂਦਾ ਹੈ, ਹੇਠ ਜਾਂਦਾ ਹੈ, ਉਹ ਭਾਰਾ ਗਿਣਿਆ ਜਾਂਦਾ ਹੈ। ਨਿਵੈ ਸੋ ਗੌਰਾ ਹੋਏ। ਅਪਰਾਧੀ ਦੂਨਾ ਨਿਵੈ ਜੋ ਹੰਤਾ ਮਿਰਗਾਹੇ। ਇੱਥੇ ਗੁਰੂ ਜੀ ਇਹ ਵੀ ਕਰਨੇ ਸਪਸ਼ਟ ਕਰਦੇ ਨੇ ਕਿ ਖਾਲੀ ਜੇ ਸਿਰ ਝੁਕਾਣਾ ਹੀ, ਬੜੇ ਹੱਥ ਜੋੜ ਜੋੜ ਕੇ ਸਿਰ ਝੁਕਾ ਕੇ ਨਿਮਰਤਾ ਜ਼ਾਹਿਰ ਕਰਨੀ ਹੀ ਇਹ ਪ੍ਰਵਾਨ ਹੋਵੇ, ਤਾਂ ਫਿਰ ਜਿਹੜੇ ਸ਼ਿਕਾਰੀ ਨੇ ਉਹ ਵੀ ਬੜੇ ਨਿਵ ਨਿਵ ਕੇ, ਨਿਵ ਨਿਵ ਕੇ ਆਪਣੇ ਸ਼ਿਕਾਰ ਨੂੰ ਮੈਂ ਦਿਸ ਨਾ ਜਾਵਾਂ। ਪਰ ਨੀਤ ਕੀ ਹੁੰਦੀ ਹੈ? ਨੀਤ ਤੇ ਮਾਰਨਾ ਹੁੰਦਾ ਹੈ, ਉਸ ਜੀਵ ਨੂੰ ਮਾਰਨਾ ਹੁੰਦਾ ਜਿਹਦੇ ਲਈ ਉਹ ਝੁਕਦੇ ਨੇ, ਉਹਦਾ ਕੋਈ ਭਲਾ ਨਹੀਂ ਲੋਚ ਰਹੇ ਹੁੰਦੇ। ਤੋ ਐਸਾ ਨਿਵਣਾ ਸਾਡਾ ਕਿਸੇ ਕੰਮ ਨਹੀਂ। ਸਾਡੀ ਐਸੀ ਦਿਖਾਈ ਗਈ ਨਿਮਰਤਾ, ਦਿਖਾਈ ਮਿੱਠੀ ਜ਼ੁਬਾਨ, ਠੱਗ ਜਿਹੜੇ ਹੁੰਦੇ ਨੇ ਉਹ ਵੀ ਤੇ ਬੜੀ ਬੜੀ ਮਿੱਠੀ ਜ਼ੁਬਾਨ ਬੋਲ ਕੇ ਹੀ ਠੱਗਦੇ ਨੇ। ਤੋ ਮੁੱਲ ਹੈ ਇਨਸਾਨੀ ਹਿਰਦੇ ਦੇ ਗੁਣਾਂ ਦਾ, ਮਨ ਕਰਕੇ, ਆਤਮਾ ਕਰਕੇ ਸਾਡੇ ਨਿਮਰਤਾ ਹੋਵੇ, ਪਿਆਰ ਹੋਵੇ, ਮਿਠਾਸ ਹੋਵੇ, ਦੂਜੇ ਦੀ ਭਲੇ ਦੇ ਸਾਡੇ ਅੰਦਰ ਲੋਚਾ ਹੋਵੇ। ਨਹੀਂ ਤਾਂ ਫਿਰ ਅਪਰਾਧੀ ਦੂਨਾ ਨਿਵੈ ਜੋ ਹੰਤਾ ਮਿਰਗਾਹੇ, ਉਹ ਤੇ ਮਿਰਗਾਂ ਨੂੰ ਮਾਰਨ ਵਾਸਤੇ ਹੀ, ਉਹਨਾਂ ਦਾ ਹੱਤਿਆ ਕਰਨ ਵਾਸਤੇ ਨਿਵਦਾ ਹੈ। ਸੀਸ ਨਿਵਾਇਐ ਕਿਆ ਥੀਐ, ਸੀਸ ਨਿਵਾਈਐ ਕਿਆ ਥੀਐ, ਸਿਰ ਨਿਵਾਉਣ ਨਾਲ ਕੀ ਹੋ ਜਾਏਗਾ? ਜਾਂ ਹਿਰਦੈ ਕੁਸੁੱਧੇ ਜਾਏ, ਜੇ ਹਿਰਦੇ ਚੋਂ ਬੰਦਾ ਉਹੋ ਜਿਹਾ ਨਹੀਂ ਹੈ ਜੈਸਾ ਉਹ ਬਾਹਰੋਂ ਦੱਸ ਰਿਹਾ ਹੈ, ਐਸਾ ਅਗਰ ਉਹ ਹਿਰਦੇ ਚੋਂ ਨਹੀਂ ਹੈ, ਹਿਰਦੇ ਕਰਕੇ ਨਿਮਰਤਾ ਨਹੀਂ, ਮਿਠਾਸ ਨਹੀਂ, ਪਿਆਰ ਨਹੀਂ, ਗੁਣ ਨਹੀਂ, ਆਤਮ ਗੁਣਾਂ ਦਾ ਤੱਤ ਨਹੀਂ ਹੈ, ਤਾਂ ਉਸ ਦਾ ਕੋਈ ਮੁੱਲ ਨਹੀਂ। ਇਹ ਗੱਲ ਇਸ ਸ਼ਲੋਕ ਰਾਹੀਂ ਗੁਰੂ ਸਾਹਿਬ ਨੇ ਸਾਨੂੰ ਸਮਝਾਈ ਹੈ। ਦੂਜਾ ਸ਼ਲੋਕ, ਮਹਿਲਾ ਪਹਿਲਾ। ਪੜ੍ਹ ਪੁਸਤਕ ਸੰਧਿਆ ਬਾਦੰ, ਸਿਲ ਪੂਜਸ ਬਗਲ ਸਮਾਧੰ। ਇਹੋ ਜਿਹੀ ਮਿਸਾਲ ਗੁਰੂ ਜੀ ਨੇ ਇੱਕ ਪੰਡਤ ਦੀ ਦਿੱਤੀ ਹੈ ਕਿ ਇਹ ਪੜ੍ਹ ਪੁਸਤਕ, ਪੁਸਤਕਾਂ ਪੜ੍ਹ ਕੇ, ਧਾਰਮਿਕ ਗ੍ਰੰਥ ਪੋਥੀਆਂ ਪੜ੍ਹ ਕੇ, ਵੇਦ ਸ਼ਾਸਤਰ, ਸੰਧਿਆ ਬਾਦੰ, ਤੇ ਸ਼ਾਮ ਦਾ ਆਪਣੀ ਸੰਧਿਆ ਵਗੈਰਾ ਦਾ ਜਿਹੜਾ ਪੂਜਾ ਪਾਠ ਕਰਦਾ ਹੈ। ਸਿਲ ਪੂਜਸ, ਪੱਥਰ ਪੂਜਦਾ ਹੈ, ਬਗਲ ਸਮਾਧੰ, ਪਰ ਸਮਾਧੀ ਬਗਲੇ ਵਾਂ ਇਸ ਤਰ੍ਹਾਂ ਲਗਾਉਂਦਾ ਹੈ ਕਿ ਅੰਦਰੋਂ ਅੰਦਰ ਸੁਰਤੀ ਕਿਸੇ ਨਾਲ ਲਾਈ ਹੋਈ ਹੈ। ਮੁਖ ਝੂਠ ਬਿਭੂਖਣ ਸਾਰੰਗ, ਬੋਲਦਾ ਮੂੰਹੋਂ ਝੂਠ ਹੈ ਬਈ ਲੋਕਾਂ ਨੂੰ ਕਰਮ ਕਾਂਡ ਦ੍ਰਿੜ ਕਰਵਾਉਂਦਾ, ਇਹਦਾ ਇਹ ਫਲ ਹੈ, ਉਹਦਾ ਉਹ ਫਲ ਹੈ, ਪਰ ਅਸਲ 'ਚ ਉਹਨਾਂ ਗੱਲਾਂ ਦਾ ਕੋਈ ਫਲ ਨਿਕਲਣ ਵਾਲਾ ਨਹੀਂ ਹੁੰਦਾ। ਉਹ ਪਾਣੀ ਰਿੜਕਣ ਵਾਲੀ ਗੱਲ ਹੁੰਦੀ ਹੈ, ਉਹਦੇ 'ਚ ਕੋਈ ਮੱਖਣ ਨਹੀਂ ਰਿਸਦਾ। ਮੁਖ ਝੂਠ, ਬੋਲਦਾ ਝੂਠ ਹੈ, ਸੱਚਾ ਮਾਰਗ ਉਸਨੂੰ ਆਪ ਨਹੀਂ ਪਤਾ ਤੇ ਲੋਕਾਂ ਨੂੰ ਕੀ ਦੱਸੇਗਾ, ਝੂਠ ਬੋਲਦਾ ਹੈ। ਬਿਭੂਖਣ ਸਾਰੰਗ ਮਤਲਬ ਸਵਾਰਦਾ ਉਹਨੂੰ ਗਹਿਣੇ ਦੀ ਤਰ੍ਹਾਂ, ਜਿਸ ਤਰ੍ਹਾਂ ਕੋਈ ਗਹਿਣੇ ਤੇ ਮੇਕਅਪ ਕਰਕੇ ਆਪਣੇ ਆਪ ਨੂੰ ਸਵਾਰਦਾ, ਇਸ ਤਰ੍ਹਾਂ ਝੂਠ ਨੂੰ ਸਵਾਰ ਸਵਾਰ ਕੇ ਪੇਸ਼ ਕਰਦਾ ਹੈ। ਤ੍ਰਿਪਾਲ ਤਿਹਾਲ ਵਿਚਾਰੰ, ਤੇ ਉਹ ਤਿੰਨ ਦਫਾ ਗਾਇਤਰੀ ਪੜ੍ਹਦਾ ਹੈ ਦਿਨ ਵਿੱਚ, ਉਹਦੀ ਵਿਚਾਰ ਕਰਦਾ ਹੈ। ਗਲ ਮਾਲਾ ਤਿਲਕ ਲਲਾਟੰ, ਗਲ ਵਿੱਚ ਬੜੀ ਸੋਹਣੀ ਮਾਲਾ ਪਾਈ ਹੋਈ ਹੈ, ਬੜਾ ਲੰਬਾ ਤਿਲਕ ਲਲਾਟ ਲਾਇਆ ਹੋਇਆ ਹੈ। ਦੋਏ ਧੋਤੀ ਬਸਤਰ ਕਪਾਟੰ, ਦੋ ਦੋ ਧੋਤੀਆਂ ਰੱਖੀਆਂ ਨੇ, ਇੱਕ ਪਹਿਨੀ ਹੈ ਤੇ ਇੱਕ ਸਿਰ ਤੇ ਰੱਖ ਲੈਂਦਾ ਹੈ। ਜੇ ਜਾਣਸ ਬ੍ਰਹਮੰ ਕਰਮੰ, ਅਸਲ ਵਿੱਚ ਉਹ ਇਹਨਾਂ ਨੂੰ ਸਮਝਦਾ ਵੀ ਇਹ ਇਹਨਾਂ ਕਰਕੇ ਮੈਂ ਧਾਰਮਿਕ ਹਾਂ, ਇਹ ਮੇਰੇ ਜਿਹੜੇ ਕਰਮ ਨੇ, ਇਹ ਧਰਮ ਵਾਲੇ ਕਰਮ ਨੇ। ਪਰ ਗੁਰੂ ਸਾਹਿਬ ਕਹਿੰਦੇ ਨੇ ਨਹੀਂ, ਇਹ ਬ੍ਰਾਹਮਣ ਵਾਲੇ ਕਰਮ ਨਹੀਂ ਹਨ। ਆਪਣੇ ਆਪ ਨੂੰ ਉੱਚਾ ਹੋਣਾ ਅਗਰ ਤੇ ਆਤਮਾ ਕਰਕੇ, ਮਨ ਕਰਕੇ ਸਹੀ ਮਾਇਨੇ ਵਿੱਚ ਧਰਮੀ ਹੋਣਾ ਬੜਾ ਜ਼ਰੂਰੀ ਹੈ। ਨਹੀਂ ਤੇ ਜੇ ਜਾਣਸ ਬ੍ਰਹਮੰ ਕਰਮੰ ਸਭ ਫੋਕਟ ਨਿਹਚੋ ਕਰਮੰ। ਅਗਰ ਉਹ ਸੱਚਮੁੱਚ ਅਗਰ ਬ੍ਰਹਮ ਦੀ ਪਛਾਣ ਜਾਣਦਾ ਹੁੰਦਾ, ਬ੍ਰਹਮ ਦੇ ਜਿਹੜੇ ਕਰਮ ਨੇ, ਬ੍ਰਹਮ ਨੂੰ ਮਿਲਾਪ ਵਾਲੇ ਜਿਹੜੇ ਇਨਸਾਨ ਦੇ ਕਰਮ ਹੁੰਦੇ ਨੇ, ਬ੍ਰਹਮ ਮਿਲਾਪ, ਬ੍ਰਹਮ ਗਿਆਨੀ ਦੀ ਜਿਹੜੀ ਅਵਸਥਾ ਹੈ, ਅਗਰ ਉਹ ਜਾਣਦਾ ਤੇ ਉਹਨੂੰ ਲੱਗ ਜਾਂਦਾ ਕਿ ਇਹ ਜਿਹੜੇ ਮੈਂ ਕਰਮ ਕਰਕੇ ਦੱਸ ਰਿਹਾ ਲੋਕਾਂ ਨੂੰ ਸਭ ਫੋਕਟ ਹਨ। ਇਹ ਸਿੰਮਲ ਰੁੱਖ ਵਰਗੇ ਹੀ ਅਤੇ ਉਸ ਅਪਰਾਧੀ ਵਰਗੇ ਹੀ ਨੇ ਜਿਹੜਾ ਨਿੰਮ ਨਿੰਮ ਕੇ ਕਿਸੇ ਨੂੰ ਮਾਰਨ ਵਾਸਤੇ ਤੁਲਿਆ ਹੋਇਆ ਸ਼ਿਕਾਰੀ, ਉਸ ਸਮਾਨ ਹੀ ਹੈ ਲੋਕਾਂ ਨੂੰ ਆਪਣੇ ਰੋਟੀਆਂ ਕਾਰਨ ਪੂਰੇ ਤਾਰਨ, ਆਪਣੇ ਧਨ ਦੌਲਤ ਦੀ ਕਮਾਈ ਦੇ ਲਈ ਉਹ ਦੁਨੀਆ ਨੂੰ ਠੱਗਦਾ ਹੈ। ਅੱਜ ਇਹੋ ਜਿਹੇ ਰੂਪ ਵਾਲੇ ਸਾਡੇ ਵੀ ਕੌਮ ਵਿੱਚ ਬਹੁਤ ਲੋਕ ਮੌਜੂਦ ਨੇ। ਮੈਂ ਨਿੰਦਿਆ ਵਾਲੇ ਪਾਸੇ ਨਾ ਜਾਵਾਂ। ਬੜੇ ਲੋਕ ਐਸੇ ਨੇ ਕਿ ਜਿਨ੍ਹਾਂ ਨੇ ਇਹ ਧਾਰਮਿਕ ਪੋਥੀਆਂ ਦਾ ਪੜ੍ਹਨਾ, ਕਥਾ ਵਾਰਤਾ ਕਰਨੀ, ਕੀਰਤਨ ਕਰਨੇ, ਕੇਵਲ ਰੋਜ਼ੀ ਰੋਟੀਆਂ ਲਈ ਹੀ, ਰੋਟੀਆਂ ਕਾਰਨ ਪੂਰੇ ਤਾਲ ਵਾਲੀ ਅਵਸਥਾ ਬਣ ਗਈ ਹੈ। ਆਤਮਿਕ ਜੀਵਨ ਦੀ ਕਮਾਈ ਵਾਲੇ ਪਾਸੇ ਨਹੀਂ, ਨਾ ਹੀ ਧਰਮ ਦੇ ਅਸੂਲਾਂ ਉੱਤੇ ਪਹਿਰਾ ਦੇਣ ਵਾਲੀ ਗੱਲ ਹੈ। ਤੋ ਜੇ ਬੰਦਾ ਸੱਚਮੁੱਚ ਆਪਣੇ ਆਪ ਨੂੰ ਧਰਮੀ ਸਮਝਦਾ ਹੋਵੇ ਤੇ ਫਿਰ ਉਹਦੇ ਲਈ ਇਹ ਫੋਕਟ ਕਰਮ ਉਹ ਨਹੀਂ ਕਰਦਾ। ਕਹੋ ਨਾਨਕ ਨਿਹਚੋ ਧਿਆਵੈ, ਬਿਨ ਸਤਿਗੁਰ ਬਾਟ ਨ ਪਾਵੈ। ਕਹੋ ਨਾਨਕ, ਨਾਨਕ ਆਖ, ਜੇ ਕੋਈ ਨਿਸ਼ਚਾ ਕਰਕੇ, ਯਕੀਨ ਕਰਕੇ ਅੰਦਰੋਂ ਇੱਕ ਪਰਮਾਤਮਾ ਦਾ ਧਿਆਨ ਧਰੇ, ਬਿਨ ਸਤਿਗੁਰ ਵਾਟ ਨਾ ਪਾਵੈ। ਲੇਕਿਨ ਇਹ ਰਾਹ ਸਤਿਗੁਰੂ ਤੋਂ ਬਿਨਾਂ, ਇਹ ਵਾਟ ਮਾਅਨੇ ਰਸਤਾ, ਇਹ ਰਾਹ ਨਹੀਂ ਲੱਭਦਾ, ਇਹ ਜੀਵਨ ਜਾਚ ਨਹੀਂ ਲੱਭਦੀ ਸੱਚੇ ਸਤਿਗੁਰੂ ਨੂੰ ਧਾਰਨ ਕਰਨ ਤੋਂ ਬਿਨਾਂ। ਤੇ ਗੁਰੂ ਤੋਂ ਬਿਨਾਂ ਬਸ ਫਿਰ ਇਹੋ ਜਿਹੇ ਫੋਕਟ ਕਰਮਾਂ ਵਿੱਚ ਬੰਦਾ ਲੱਗਾ ਰਹਿੰਦਾ ਹੈ, ਬਾਹਰਲੀ ਸਜਾਵਟਾਂ ਕਰਦਾ ਰਹਿੰਦਾ ਹੈ, ਪਰ ਆਤਮਿਕ ਜੀਵਨ ਦੀ ਕਮਾਈ ਉਹਦੇ ਕੋਲੋਂ ਨਹੀਂ ਹੁੰਦੀ। ਉਹਦੇ ਕੋਲ ਆਤਮਿਕ ਚੰਗਿਆਈਆਂ ਦਾ, ਗੁਣਾਂ ਦਾ ਤੱਤ ਨਹੀਂ ਹੁੰਦਾ।
ਅੱਗੇ ਪੌੜੀ ਹੈ ਜੀ, ਕੱਪੜ ਰੂਪ ਸੁਹਾਵਣਾ, ਛੱਡ ਦੁਨੀਆ ਅੰਦਰ ਜਾਵਣਾ। ਇਹ ਸਰੀਰ ਜਿਹੜਾ ਹੈ, ਜਿਸ ਤਰ੍ਹਾਂ ਸਰੀਰ ਤੋਂ ਅਸੀਂ ਬਾਹਰ ਕੱਪੜੇ ਪਹਿਨਦੇ ਹਾਂ, ਪਰ ਕੱਪੜਾ ਤੇ ਅਸੀਂ ਨਹੀਂ ਨਾ ਹੁੰਦੇ। ਇਹ ਕਹਿੰਦੇ ਇਹ ਸਾਡਾ ਕੱਪੜਾ ਹੈ। ਸਰੀਰ ਕੇ ਬਾਹਰਲਾ ਸਰੀਰ ਢੱਕਣ ਵਾਸਤੇ ਕੱਪੜਾ ਪਹਿਨਦੇ ਹਾਂ। ਇਸ ਤਰ੍ਹਾਂ ਸਾਡਾ ਜਿਹੜਾ ਅਸਲ ਰੂਪ ਹੈ, ਉਹ ਹੈ ਜੋਤ, ਆਤਮਿਕ ਜੋਤ, ਪ੍ਰਭੂ ਦਾ ਅੰਸ਼ ਜੋ ਅੰਦਰ ਬੈਠਾ ਹੈ, ਅਸੀਂ ਉਹ ਹਾਂ। ਮਨ ਤੂੰ ਜੋਤ ਸਰੂਪੇ ਆਪਣਾ ਮੂਲ ਪਛਾਨ। ਤੇ ਉਸ ਜੋਤ ਨੇ ਇਹ ਸਰੀਰ ਰੂਪੀ ਕੱਪੜਾ, ਇਹ ਸੂਟ ਪਹਿਨਿਆ ਹੋਇਆ, ਕੱਪੜ ਰੂਪ ਹੈ ਇਹ ਸਰੀਰ। ਕੱਪੜ ਰੂਪ ਸੁਹਾਵਣਾ, ਛੱਡ ਦੁਨੀਆ ਅੰਦਰ ਜਾਵਣਾ। ਜੇ ਕੱਪੜ ਰੂਪ ਬਹੁਤਾ ਸੋਹਣਾ ਵੀ ਹੋ ਗਿਆ, ਸਰੀਰ ਬਹੁਤਾ ਸੋਹਣਾ ਵੀ ਹੋ ਗਿਆ, ਉਹ ਸਿੰਬਲੀ ਤਨ ਅਤ ਦੀਰਘ ਅਤ ਮੁੱਚ ਵੀ ਹੋ ਗਿਆ, ਤਾਂ ਉਸਦਾ ਕੋਈ ਲਾਭ ਨਹੀਂ, ਕਿਉਂਕਿ ਇਸ ਨੂੰ ਛੱਡ ਕੇ ਚਲੇ ਜਾਣਾ, ਸਰੀਰ ਨੇ ਅੱਗੇ ਨਹੀਂ ਜਾਣਾ। ਸਰੀਰ ਦੀ ਸੁੰਦਰਤਾ ਜਾਂ ਕਰੂਪਤਾ, ਇਹਦੇ ਕਾਰਨ ਇਸ ਨੂੰ ਕੋਈ ਸਜ਼ਾ ਨਹੀਂ ਮਿਲਣੀ ਵੀ ਇਹ ਕਰੂਪ ਸੀ, ਇਹ ਸਰੂਪ ਸੀ, ਇਸ ਕਾਰਨ ਇਸ ਨੂੰ ਅੱਗੇ ਮਾਨ ਜਾਂ ਸਜ਼ਾ ਨਹੀਂ ਮਿਲ ਸਕਦੀ, ਕਿਉਂਕਿ ਦੁਨੀਆ ਛੱਡ ਕੇ ਚਲੇ ਜਾਣਾ। ਮੰਦਾ ਚੰਗਾ ਆਪਣਾ ਆਪੇ ਕੀਤਾ ਪਾਵਣਾ। ਮੰਦਾ ਚੰਗਾ ਕਿਸ ਤਰ੍ਹਾਂ ਹੁੰਦਾ ਹੈ? ਉਹ ਜਦੋਂ ਮਨ ਸੁਧਰਿਆ ਹੋਇਆ ਨਹੀਂ ਹੈ, ਮਨ ਵਸ ਨਹੀਂ ਹੈ, ਤੇ ਮਨ ਇਸੇ ਸਰੀਰ ਰੂਪੀ ਕੱਪੜੇ ਕੋਲੋਂ ਭੈੜੇ ਕਰਮ ਕਰਾਂਦਾ ਰਿਹਾ, ਤੇ ਉਹਨਾਂ ਮੰਦੇ ਕਰਮਾਂ ਦਾ ਅਸਰ ਤੇ ਮਨ ਆਤਮਾ ਤੇ ਪਿਆ ਜਾ ਕੇ। ਮੈਲੀ ਕਾਇਆ ਹੰਸ ਸਮੇਤ, ਇਹ ਕਾਇਆ ਜਿਹੜੀ ਹੈ ਸਰੀਰ, ਇਹ ਤੇ ਮੈਲਾ ਹੋ ਜਾਂਦਾ ਮੈਲੇ ਕੰਮ ਕਰਕੇ, ਪਰ ਮੈਲੀ ਕਾਇਆ ਹੰਸ ਸਮੇਤ, ਉਹ ਜਿਹੜਾ ਅੰਦਰ ਹੰਸ ਹੈ, ਜਿਹੜਾ ਉਡਾਰੀ ਮਾਰ ਜਾਂਦਾ ਜੀਵ ਆਤਮਾ, ਉਹ ਵੀ ਮੈਲਾ ਹੀ ਹੋ ਜਾਂਦਾ ਹੈ। ਇਸ ਲਈ ਮੰਦਾ ਚੰਗਾ ਆਪਣਾ ਆਪੇ ਕੀਤਾ ਪਾਵਣਾ, ਤੇ ਜਿਹੜਾ ਸਰੀਰ ਨਾਲ ਮੰਦਾ ਚੰਗਾ ਕੀਤਾ ਹੁੰਦਾ ਹੈ, ਉਹਦਾ ਫਲ ਫਿਰ ਉਹ ਮਨ ਆਤਮਾ ਭੁਗਤਦੇ ਨੇ, ਕਿਉਂਕਿ ਉਹਨਾਂ ਵਿੱਚ ਉਹ ਸੰਸਕਾਰ ਮਾੜੇ ਹੀ ਅੰਦਰ ਵਸੇ ਰਹਿੰਦੇ ਨੇ। ਉਹ ਉੱਥੇ ਸੁਭਾਅ ਕਰਕੇ, ਮਾੜੇ ਸੁਭਾਅ ਕਰਕੇ, ਮਾੜੀ ਨੀਅਤਾਂ ਕਰਕੇ ਪਕੜਿਆ ਜਾਂਦਾ ਹੈ। ਫਿਰ ਉਹ ਆਪਣਾ ਕੀਤਾ ਹੋਇਆ ਹੀ ਮੰਦਾ ਚੰਗਾ, ਫਿਰ ਉਹਦਾ ਫਲ ਭੋਗਣਾ ਪੈਂਦਾ ਹੈ। ਹੁਕਮ ਕੀਏ ਮਨ ਭਾਵਦੇ, ਰਾਹ ਭੀੜਾ ਅੱਗੇ ਜਾਵਣਾ। ਇੱਥੇ ਦੁਨੀਆ ਵਿੱਚ ਮਨ ਮਰਜ਼ੀ ਦੇ ਹੁਕਮ ਚਲਾਏ, ਹਕੂਮਤਾਂ ਚਲਾਈਆਂ, ਲੋਕਾਂ ਉੱਤੇ ਜ਼ੁਲਮ ਕੀਤੇ, ਤੇ ਉਹਨੂੰ ਇਹ ਨਹੀਂ ਪਤਾ ਕਿ ਅੱਗੇ ਰਾਹ ਭੀੜਾ ਅੱਗੇ ਜਾਵਣਾ, ਮਤਲਬ ਕਿ ਉੱਥੇ ਵਾਲੋਂ ਨਿੱਕੀ ਪੁਰਸਲਾਤ, ਉੱਥੇ ਇੱਕ ਇੱਕ ਗੱਲ ਦੀ ਘੜੀ ਘੜੀ ਕਾ ਲੇਖਾ ਮੰਗੈ, ਉਹ ਘੜੀ ਘੜੀ ਦਾ ਲੇਖਾ ਮੰਗਿਆ ਜਾਂਦਾ ਉੱਥੇ। ਤੇ ਬੜੀ ਬਾਰੀਕੀ ਨਾਲ ਵਾਚਨਾ ਹੁੰਦੀ ਹੈ ਕਿ ਇਹ ਕੈਸੇ ਕਰਮ ਕਰਕੇ ਆਇਆ। ਫਿਰ ਨੰਗਾ ਦੋਜ਼ਖ ਚਾਲਿਆ ਤਾਂ ਦਿਸੈ ਖਰਾ ਡਰਾਵਣਾ। ਉੱਥੇ ਜਦੋਂ ਇਸ ਨੂੰ ਨੰਗਾ ਕਰ ਦਿੱਤਾ ਜਾਂਦਾ ਹੈ, ਭਾਵ ਇਹਦੇ ਕਰਮਾਂ ਦਾ ਚਿੱਠਾ ਅੱਖਾਂ ਸਾਹਮਣੇ ਰੱਖ ਦਿੱਤਾ ਜਾਂਦਾ ਹੈ, ਤੇ ਕਹਿੰਦੇ ਨੇ ਬਈ ਅੱਜ ਫਲਾਣੀ ਜਗ੍ਹਾ ਗਿਆ, ਮੇਰੇ ਬੜੇ ਔਗਣ ਫੋਲੇ ਗਏ, ਮੈਨੂੰ ਤਾਂ ਉਹਨਾਂ ਨੇ ਨੰਗਿਆਂ ਕਰ ਦਿੱਤਾ। ਉੱਥੇ ਨੰਗਿਆਂ ਕਰ ਤੋਂ ਮਤਲਬ ਕੋਈ ਬਦਨ ਕਰਕੇ ਨੰਗਾ ਨਹੀਂ ਹੁੰਦਾ, ਇੱਥੇ ਨੰਗੇ ਤੋਂ ਭਾਵ ਹੁੰਦਾ ਉਹਦੇ ਕਰਮ ਨੰਗੇ ਕਰਦੇ ਨੇ ਉਹਦੇ ਸਾਹਮਣੇ, ਜਿਹੜੇ ਉਸਨੂੰ ਛੁਪਾ ਕੇ ਰੱਖੇ ਸਨ, ਉਹ ਉਘਾੜ ਕੇ ਉਹਨੂੰ ਸਾਹਮਣੇ ਦੱਸ ਦਿੱਤਾ ਜਾਂਦਾ ਵੀ ਤੇਰੇ ਇਹ ਕਰਮ ਹਨ ਤੂੰ। ਤੇ ਫਿਰ ਉੱਥੇ ਜਦੋਂ ਦੋਜ਼ਖ ਵਾਲੇ ਪਾਸੇ ਤੱਕ ਦੋਜ਼ਖ ਚਾਲਿਆ ਤਾਂ ਦਿਸੈ, ਉਸ ਨੂੰ ਫਿਰ ਆਪਣਾ ਆਪਾ ਵੀ ਉਸਨੇ ਬੜਾ ਡਰਾਉਣਾ ਲੱਗਦਾ ਹੈ ਕਿ ਓਹੋ, ਦੱਸ ਦਿੱਤਾ ਜਾਂਦਾ ਵੀ ਤੂੰ ਇਹੋ ਜਿਹਾ ਸੀ, ਤੂੰ ਚੋਰ ਸੀ, ਠੱਗ ਸੀ, ਲੁਟੇਰਾ ਸੀ, ਬਦਮਾਸ਼ ਸੀ, ਕੀ ਸੀ, ਉਹ ਸਾਰਾ ਰੂਪ ਉਹਦੇ ਅੱਖਾਂ ਅੱਗੇ ਆ ਜਾਂਦਾ ਉੱਥੇ। ਫਿਰ ਬੜਾ ਡਰਾਉਣਾ ਲੱਗਦਾ ਆਪਣਾ ਆਪਾ ਉੱਥੇ। ਕਰ ਔਗਣ ਪਛੋਤਾਵਣਾ, ਔਗਣ ਕਰਕੇ ਬੰਦਾ ਪਛੋਤਾਉਂਦਾ। ਇਸ ਵਾਸਤੇ ਐਸਾ ਕੰਮ ਮੁੱਲ ਨਾ ਕੀਚੈ ਜਿਤ ਅੰਤ ਪਛੋਤਾਈਐ। ਇਹ ਗੁਨਾਹ ਗਵਾਈ ਗੰਠੜੀ ਔਗਣ ਚੱਲੀ ਬਣ ਵਾਲੀ ਅਵਸਥਾ ਲੈ ਕੇ ਨਾ ਜਾਈਏ।
ਗੁਰੂ ਦੇ ਲੜ ਲੱਗੀਏ, ਗੁਰੂ ਦੀ ਬਾਣੀ ਰਾਹੀਂ ਉਹਨਾਂ ਆਤਮ ਗੁਣਾਂ ਨੂੰ ਸਮਝੀਏ, ਉਹਨਾਂ ਦਾ ਕੀ ਮੁੱਲ ਹੈ, ਆਤਮ ਗੁਣਾਂ ਦੀ ਕਮਾਈ ਕਰੀਏ। ਤੇ ਆਤਮ ਗੁਣਾਂ ਕਰਕੇ ਮੁੱਲ ਹੈ। ਬਾਹਰਲੇ ਜਿਹੜੇ ਸਾਡੇ ਭੇਖ ਨੇ, ਇਹਨਾਂ ਦਾ ਕੋਈ ਲਾਭ ਨਹੀਂ ਜੇ ਅੰਦਰ ਆਤਮ ਗੁਣ ਨਾ ਹੋਣ। ਇਹ ਪੌੜੀ ਦੇ ਨਾਲ ਸੰਬੰਧਿਤ ਸ਼ਲੋਕ ਸਾਨੂੰ ਇਹ ਉਪਦੇਸ਼ ਕਰਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।